ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਹ ਸਾਖੀ ਹੈ ਅਕਿਰਤਘਣ ਪੈਂਦੇ ਖਾਂ ਦੀ। ਤੁਸੀਂ ਇੱਕ ਨਾਂ ਸੁਣਿਆ ਹੀ ਹੋਵੇਗਾ, ਪੈਂਦੇ ਖਾਂ, ਜੋ ਕਿ ਲਵਾਰਿਸ ਸੀ। ਛੇਵੇਂ ਪਾਤਸ਼ਾਹ ਨੇ ਉਸ ਨੂੰ ਪਾਲਿਆ ਅਤੇ ਵੱਡਾ ਕੀਤਾ ਸੀ। ਜਦੋਂ ਉਸ ਦੀ ਮੱਤ ਤੇ ਪਰਦਾ ਪੈ ਗਿਆ ਤਾਂ ਉਹ ਦੁਸ਼ਮਣਾਂ ਨਾਲ ਰਲ ਗਿਆ। ਉਹ ਮੁਗਲ ਫੌਜਾਂ ਨਾਲ ਰਲ ਕੇ ਛੇਵੇਂ ਪਾਤਸ਼ਾਹ ਦੇ ਸਨਮੁਖ ਜੰਗ ਕਰਨ ਲਈ ਆ ਗਿਆ। ਇਸ ਨੂੰ ਕਹਿੰਦੇ ਹਨ ਅਕਿਰਤਘਣ। ਜਿੱਥੇ ਵੱਡਾ ਹੋਇਆ, ਖਾਧਾ, ਉਹਨਾਂ ਦੇ ਹੀ ਸਾਹਮਣੇ ਲੜਨ ਲਈ ਆ ਗਿਆ ਤੇ ਸਾਹਮਣੇ ਹੋ ਖੜ੍ਹਾ ਹੋ ਕੇ ਕਹਿਣ ਲੱਗਾ, ਤੁਸੀਂ ਮੈਨੂੰ ਸਾਰੇ ਦਾਅ ਪੇਚ ਸਿਖਾਏ ਨੇ, ਮੈਂ ਤੁਹਾਡੇ ਸਾਰੇ ਦਾਅ ਪੇਚ ਜਾਣਦਾ ਹਾਂ, ਮੇਰੇ ਤੇ ਕਿਹੜਾ ਦਾਅ ਪੇਚ ਚਲਾਓਗੇ? ਇੱਕ ਦੋ ਵਾਰ ਹੋਏ, ਕੁਛ ਇੱਧਰੋਂ ਕੁਛ ਉੱਧਰੋਂ। ਇੱਕ ਵਾਰ ਗੁਰੂ ਜੀ ਵੱਲੋਂ ਐਸਾ ਹੋਇਆ ਕਿ ਪੈਂਦੇ ਖਾਂ ਲਹੂ ਨਾਲ ਲੱਥਪੱਥ ਧੜੰਮ ਕਰਕੇ ਜਦੋਂ ਧਰਤੀ ਤੇ ਡਿੱਗਾ ਤਾਂ ਦੁਪਹਿਰ ਦਾ ਕੋਈ ਇੱਕ ਡੇਢ ਵਜੇ ਦਾ ਸਮਾਂ ਸੀ। ਸੂਰਜ ਦੀਆਂ ਤੇਜ਼ ਕਿਰਨਾਂ ਪੈ ਰਹੀਆਂ ਸਨ। ਜਦੋਂ ਪੈਂਦੇ ਖਾਂ ਡਿੱਗਾ ਤੇ ਛੇਵੇਂ ਪਾਤਸ਼ਾਹ ਨੇ ਇੱਕ ਗੋਡਾ ਥੱਲੇ ਅਤੇ ਇੱਕ ਉੱਤੇ ਕਰਕੇ ਪੈਂਦੇ ਖਾਂ ਦੇ ਕੋਲ ਬੈਠ ਗਏ। ਪੈਂਦੇ ਖਾਂ ਨੂੰ ਆਪਣੀ ਗੋਦ ਵਿੱਚ ਲੈ ਲਿਆ, ਆਪਣੀ ਢਾਲ ਦੇ ਨਾਲ ਉਸ ਉੱਤੇ ਛਾਂ ਕੀਤੀ, ਕਿਉਂਕਿ ਧੁੱਪ ਬਹੁਤ ਤੇਜ਼ ਪੈ ਰਹੀ ਸੀ। ਜਦੋਂ ਕੋਲ ਹੋਏ ਤੇ ਮੱਥਾ ਪੜ੍ਹ ਲਿਆ। ਕਹਿੰਦੇ, ਹੈ ਤੇ ਇਹ ਅਕਿਰਤਘਣ, ਗੁਰੂ ਘਰ ਵਿੱਚ ਵੱਡਾ ਹੋਇਆ ਪਲਿਆ ਤੇ ਗੁਰੂ ਘਰ ਨਾਲ ਹੀ ਲੜਨ ਵਾਸਤੇ ਆ ਗਿਆ। ਕਹਿੰਦੇ, ਪੈਂਦੇ ਖਾਂ, ਤੇਰਾ ਮੱਥਾ ਪੜ੍ਹਿਆ ਹੈ, ਤੇਰਾ ਸਮਾਂ ਥੋੜ੍ਹਾ ਰਹਿ ਗਿਆ ਹੈ, ਥੋੜ੍ਹੇ ਸਵਾਸ ਬਾਕੀ ਨੇ, ਕਲਮਾ ਪੜ੍ਹ ਅਤੇ ਦਰਗਾਹ ਨੂੰ ਜਾ। ਪੈਂਦੇ ਖਾਂ ਨੂੰ ਮਹਿਸੂਸ ਹੋਇਆ ਕਿ ਮੈਂ ਗਲਤੀ ਕੀਤੀ ਹੈ, ਸ਼ਰਧਾ ਆ ਗਈ। ਜਦੋਂ ਸਤਿਗੁਰੂ ਜੀ ਨੂੰ ਦੇਖਿਆ ਕਿ ਮੈਨੂੰ ਗੋਦੀ ਵਿੱਚ ਲਿਆ ਤੇ ਕਲਮਾ ਪੜ੍ਹਨ ਵਾਸਤੇ ਕਹਿ ਰਹੇ ਹਨ। ਕਹਿੰਦਾ, ਸਤਿਗੁਰੂ, ਕਲਮਾ ਕਿਸ ਦਾ ਪੜ੍ਹਾਂ? ਤੇਰੇ ਦਰਸ਼ਨ ਹੀ ਮੇਰੀਆਂ ਕਲਮਾਂ ਨੇ। ਸ਼ਰਧਾ ਆ ਗਈ ਕਿ ਜਿਸ ਦਾ ਕਲਮਾ ਪੜ੍ਹਨਾ ਹੈ ਉਹ ਤੂੰ ਹੀ ਹੈ। ਕਿੰਨੇ ਕੁ ਸਵਾਸ ਬਾਕੀ ਹੋਣਗੇ? ਕਲਮਾ ਕਿਸ ਦਾ ਪੜ੍ਹਾਂ? ਤੂੰ ਆਪ ਹੀ ਤੇ ਅੱਲਾ ਦਾ ਰੂਪ ਧਰਤੀ ਉੱਪਰ ਆਇਆ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਖੀਰਲੇ ਸਵਾਸਾਂ ਵਿੱਚ ਉਸ ਪੈਂਦੇ ਖਾਂ ਨੂੰ ਬਖਸ਼ਿਆ। ਸਤਿਗੁਰ ਕਹਿੰਦੇ ਨੇ, ਅਖੀਰਲੇ ਸਵਾਸਾਂ ਵਿੱਚ ਸ਼ਰਧਾ ਆ ਗਈ, ਪੈਂਦੇ ਖਾਂ ਤੂੰ ਪ੍ਰਵਾਨ ਹੋ ਗਿਆ।
ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਵੱਡੇ ਤੋਂ ਵੱਡਾ ਅਕ੍ਰਿਤਘਣ ਵੀ ਜੇ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪਵੇ ਤਾਂ ਉਹ ਵੀ ਬਖਸ਼ਿਆ ਜਾਂਦਾ ਹੈ। ਗੁਰੂ ਨਾਨਕ ਦੇ ਘਰ ਦਾ ਐਸਾ ਬਿਰਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।